ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਜੀ, ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ Barnala, ਤਹਿਸੀਲ ਤਪਾ, ਭਦੌੜ ਨੇ ਵਾਲਾ ਸੰਧੂ ਆ ਪਿੰਡਾਂ ਦੇ ਵਿੱਚ ਜੀ।
ਹੂੰ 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 ਨੇੜੇ ਪਿੰਡ ਓਕੇ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ ਦੂਜੇ ਹੀ।
ਕਿੰਨੇ ਦਿਨ ਲਊ ਇਹ?
ਇਹ ਦਿਨ ਲੈ ਜੂ ਹਜੇ ਬਾਰਾਂ ਤੇਰਾਂ।
ਬਾਰਾਂ ਤੇਰਾਂ।
ਹਾਂ, ਕੱਚੀ ਹੈ ਬਸ।
ਓਕੇ। ਤੇ ਕਿੰਨਾ ਕੁ ਰਿਕਾਰਡ ਆ?
ਦੁੱਧ ਦਾ ਵੀ ਚੰਗਾ ਰਿਕਾਰਡ ਦੱਸਿਆ ਉਹਨਾਂ ਨੇ, ਪਹਿਲੇ ਇੱਕੀ ਦੱਸਿਆ ਵੀ ਇੱਕੀ ਲੀਟਰ ਕੱਢਿਆ।
ਕਿੰਨਾ ਰਿਕਾਰਡ ਆ? ਠੀਕ ਆ। ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਪੂਰੀ ਚੰਗੀ, ਫੁੱਲ ਕੱਦ, ਫੁੱਲ ਪਲੀ ਵੀ ਛੋਟੀ ਨਾ ਮੰਨਿਓ, ਲੇਵਾ ਲੂਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਢਿੱਲਾਂ ਬਹੁਤ ਪਈਆਂ ਕਿ ਨਹੀਂ ਬਾਪੂ?
ਹਾਂ ਜੀ ਹਾਂ,
ਸਾਰੀਆਂ ਬਾਲ ਢਿੱਲਾਂ ਕੱਢਣੀਆਂ ਫਿਰ ਸੋਹਣਾ। ਖੋਲ ਦੇ, ਤੋੜ ਕੇ ਦਿਖਾ ਦੇ। ਫੁੱਲ ਬਰੀਡ ਆ, ਥਣ ਬੜਾ ਕਮਾਲ ਦਾ ਲੱਗਿਆ। ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਬਾਕੀ ਤੋਰਾ ਚੈੱਕ।
ਬਾਕੀ ਜਾਣ ਜੂਣ ਵਾਲੇ ਝਾੜੂ ਬਹੁਤ ਹੈ, ਝਾੜੂ ਤਾਂ ਦੁੰਨੀ ਬਾਹਰ ਆਉਣਗੇ ਚੰਗਾ।
ਹੂੰ ਤੋਰਾ ਤੋਰਾ ਐਨ ਓਕੇ ਆ ਬਈ, ਕੱਲੀ ਕੱਚੀ ਆ ਬਸ। ਕੱਚੀ ਮੰਨ ਕੇ ਚਲੋ ਉਹ ਜਿਹਾ ਭਾਅ ਵੀ ਕੱਚੀਆਂ ਵਾਲਾ ਹੋਊ ਕਿ ਨਹੀਂ ਬਾਪੂ?
ਹਾਂ
ਹੂੰ ਹੂੰ ਠੀਕ ਆ,
ਚਲੋ ਹਾਂ, ਮਾੜਾ ਮੋਟਾ ਘੱਟ ਕਰ ਦਿਆਂਗੇ ਹਿਸਾਬ ਨਾਲ, ਫਿਰ ਉਹ ਹਿਸਾਬ ਨਹੀਂ ਹੋਊ ਜੇ ਹਿਸਾਬ ਨਾਲ ਪੱਕੀ ਵੀ ਹੈ, ਜੇ ਹੁਣ ਅਗਲਾ ਨੂੰ ਉਹ ਹਿਸਾਬ ਨਾਲ ਦੇ ਦਿਆਂ।
ਸਹੀ ਗੱਲ ਆ ਬਈ। ਹੂੰ ਕੱਚੀ ਦਾ ਮੁੱਲ ਬਾਪੂ ਕਹਿੰਦਾ ਕੱਚਿਆਂ ਵਾਲੇ ਹੀ। ਫੁੱਲ ਬਰੀਡ ਆ ਕਰਮ ਵਾਲੀ, ਪਲੀ ਵੀ ਬਹੁਤ ਆ, ਪੂਰੀ ਜਾਨ ਵਾਲੀ ਆ, ਕੋਈ ਲੱਸੀ ਲਾਮੀ ਨਹੀਂ ਹੈਗੀ।
ਹਾਂ ਜੀ ਹਾਂ,
ਤੇ ਮੁੱਲ ਬਾਪੂ ਕਹਿੰਦਾ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊ, ਬੈਠ ਦੇ ਹਿਸਾਬ ਨਾਲ ਮੁੱਲ ਹੋਊਗਾ ਬਈ। ਥੋੜਾ ਬੜਾ ਦੇਖੋ ਕਰਮ ਵਾਲੀ ਦਾ ਉੱਤੋਂ ਪੱਧਰ, ਪੂਰੀ ਜਾਨ ਵਾਲੀ ਬੈੜ ਆ, ਲੱਸੀ ਲਾਮੀ ਨਹੀਂ ਹੈਗੀ ਕੋਈ। ਬਣੂ ਬਹੁਤ ਜਿੱਦੇ ਤਿਆਰ ਹੋ ਗਈ।
ਹਾਂ ਜੀ, ਰਿਕਾਰਡ ਕਰ ਜੀ ਹੁਣ
ਹੂੰ ਅੱਗੇ ਆ ਗਈ ਦੋ ਨੰਬਰ। ਕਿਹੜਾ ਸੂਆ ਇਹ?
ਬਸ ਉਹ ਤਾਂ ਦੂਜੀ ਹੀ ਹੈ
ਦੂਜਾ ਹੀ ਆ। ਕਿੰਨੇ ਦਿਨ ਲਊ ਇਹ?
ਇਹ, ਬਸ ਇੱਕ ਦੋ ਦਿਨ ਇਹ ਤਿਆਰੀ ਹੈ ਜੀ।
ਇੱਕ ਦੋ ਦਿਨ।
ਹਾਂ,
ਕਿੰਨਾ ਕੁ ਰਿਕਾਰਡ ਹੈ ਇਹਦਾ ਦੁੱਧ?
ਚਾਹੀਦਾ ਜੀ ਵੀਹ ਦੇ ਨੇੜੇ ਤੇੜੇ ਜਿਵੇਂ ਮਤਲਬ ਗਾ ਦੀ।
ਓਕੇ।
ਹਾਂ
ਆਰਡਰ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਕੱਲੀ ਕੱਚੀ ਆ, ਇੱਕ ਤੋਂ ਦੋ ਦਿਨ। ਖੋਲ ਦੇ ਬਾਪੂ, ਤੋਰ ਦੇ। ਕੱਦ, ਪ੍ਰਿੰਟ, ਬਰੀਡ ਇੱਕ ਨੰਬਰ, ਲੇਵਾ ਕਮਾਲ ਦਾ, ਤਿਆਰੀ ਬੜੀ ਚੰਗੀ ਆ, ਹਜੇ ਇੱਕ ਦੋ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਤੋਰਾ ਚੈੱਕ ਕਰ ਲਓ। ਕਿਆ ਬਾਤ ਆ, ਬਰੀਕ ਵਾਲੀ ਆ ਬਾਪੂ ਵੈੜ ਹਨਾ।
ਹਾਂ, ਬਹੁਤ ਥੱਲੇ ਥੱਲੇ ਦਾ ਰਿਕਾਰਡ ਹੀ ਕੱਢ ਜੀ।
ਹੂੰ ਸਹੀ ਗੱਲ ਆ।
ਦੋ ਤਿੰਨ ਹਜੇ ਸੁਣਦੀ ਨਹੀਂ, ਦੋ ਤਿੰਨ ਦਿਨ ਤੇ
ਹੂੰ ਸਹੀ ਆ। ਤੇ ਮੁੱਲ ਫਿਰ ਫੋਨ ਤੇ ਹੀ ਹੋ ਜੂ ਜਾਇਜ਼ ਹੀ ਹੋਊ।
ਹਾਂ ਮੁੱਲ ਹਿਸਾਬ ਨਹੀਂ ਹੋਈ, ਫੋਨ ਤੇ ਕਰਦੇ ਆ।
ਠੀਕ ਹੈ ਜੀ। ਬਾਹਲਾ ਮੁੱਲ ਨਹੀਂ ਕਰਦੇ ਬਾਪੂ ਕਹਿੰਦਾ, ਖਿੱਚ ਕੇ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਪ੍ਰਿੰਟ ਪ੍ਰਿੰਟ ਉੱਤੋਂ ਪੱਧਰ, ਥਣ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ।
ਨਗ ਸੀ ਬਾਪੂ ਕੋਲੇ ਦੋ, ਦੋਨੇ ਦਿਖਾਤੇ।
ਇੱਧਰ
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ ਜੀ।
ਮੂਹਰੋਂ ਵੀ ਦਿਖਾ ਦੀ ਯਾਰ ਸਵੇਰੇ।
ਧੰਨਵਾਦ ਜੀ।